جب نہ تھی اپنے گناہوں کی خبر دیکھتے تھے دنیا کے عیب و ہنر جب اپنے گناہوں پہ پڑی نگاہ تو جہاں میں کوئی برا نہ رہا زفر آدمی اس کو نہ جانیے گا ہو وہ کتنا ہی عالم فیض و زکا جسے عیش میں یاد خدا نہ رہی جسے تیش میں خوف خدا نہ رہا کہندہ اس نے منک کہ لوڑ کی ہے ਸੁਖ ਦੇਚ ਖੁਦਾ ਨੂੰ ਭੋਲ ਗਿਆ ਦੁਖ ਦੇਚ ਖੁਦਾ ਨੂੰ ਭੋਲ ਗਿਆ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਇਹਨੂੰ ਬੰਦਾ ਕਹਿਣ ਦੀ ਕੀ ਲੋੜ ਹੈ ਇਹ ਹਿੰਦੁਸਤਾਨ ਦਾ ਆਖਰੀ ਮੁਗਲ ਬਾਦਸ਼ਾਹ ਸੀ ਆਖਰੀ ਜਿਸ ਵਿਚਾਰੇ ਦੀ ਮੌਤ ਰੰਗੂਨ ਦੀ ਜੇਲ੍ਹ ਦੇ ਚੋਈ ਅੰਗਰੇਜ਼ਾਂ ਨੇ ਪਕੜ ਕੇ ਕਿਸ ਨਾਲ ਰੰਗੂਨ ਦੀ ਜੇਲ੍ਹ ਦੇ ਚ ਬੰਦ ਕੀਤਾ ਬਹੁਤ ਸਾਰੇ ਇਤਿਹਾਸਕਾਰ ਤੇ ਦਾਰਸ਼ਨਿਕ ਇੰਜ ਕਹਿੰਦੇ ਨੇ ਕਿ ਜਿਹਦੀ ਜਲਦੀ ਹਾਰ ਦਾ ਕਾਰਨ ਵੀ ਇਹ ਸੀ ਕਿ ਫਕੀਰ ਤਬੀਅਤ ਸੀ ਕਿ ਅੰਤਰਮੁਖੀ ਹੁੰਦਾ ਜਾ ਰਿਹਾ ਸੀ ਬਾਹਰੋਂ ਸਬੰਧ ਟੁੱਟਦੇ ਜਾ ਰਹੇ ਸਨ ਜਿਹਦੀ ਹਾਰ ਦਾ ਕਾਰਨ ਵੀ ਹੈ ਨਹੀਂ ਤੇ ਬਹੁਤ ਵੱਡੀ ਬਾਦਸ਼ਾਹਤ ਸੀ ਬੜੀ ਸਲਤਨਤ ਸੀ ਬੜਾ ਬੜੀ ਸੈਨਾ ਸੀ ਬੜੀ ਫੌਜ ਸੀ ਬੜਾ ਕੁਝ ਕਰ ਸਕਦਾ ਸੀ ਪਰ ਤਬੀਅਤ ਫਕੀਰਾਨਾ ਹੋ ਗਈ ਸੀ ਕਹਿੰਦੇ صاف کہہ رہے ہیں جب نہ تھی اپنے گناہوں کی خبر دیکھتے تھے دنیا کے و ہو جب اپنے گناہوں پہ پڑی نگاہ تو جہاں میں کوئی برا نہ رہا آدمی اس کو نہ جانیے گا بندہ کہنے دیڑ ہی نہیں یہ ہے منک ہے کہنے دیڑ ہی نہیں ظفر آدمی اس کو نہ جانیے گا ہو کتنا ہی عالم فیض و زکا جسے عیش میں یاد خدا نہ رہی جسے تیش میں خوف خدا نہ رہی فقیر طبیعت اے انسان سے مہا پرشن کی خوبی ہے ایک کمزوریاں قبول کر دینے اپنیاں کمزوریاں قبول کر دینے من دن دوسرا اپنے آپ کو چھپا دینے بھائی گرداس ਔਰ ਭਾਈ ਸਾਹਿਬ ਭਾਈ ਵੀਰ ਸਿੰਘ ਤੇ ਬੜੇ ਕੀਮਤੀ ਬੋਲਨੇ ਭਾਈ ਵੀਰ ਸਿੰਘ ਤੇ ਮੇਰੇ ਛੁਪੇ ਰਹਿਣ ਦੀ ਚਾਹ ਮੈਂ ਤੇ ਛੁੱਪ ਜਾਣਾ ਚਾਹਦਾ ਜਦ ਬੀਜ ਮਿਟਦਾ ਹੈ ਤੇ ਦਰਖਤ ਬਣਦਾ ਹੈ ਫਲ ਬਣਦਾ ਹੈ ਮੈਂ ਤੇ ਛੁੱਪ ਜਾਣਾ ਚਾਹਦਾ ਮੈਂ ਤੇ ਮਿਟ ਜਾਣਾ ਚਾਹਦਾ ਮਿਟਣ ਦੇ ਵਿੱਚ ਖੁਸ਼ੀ ਕਿਸੇ ਨੂੰ ਦਿਸੇ ਤੂੰ ਸਮਝ ਲੈਣਾ ਕੋਈ ਸੰਤ ਹੈ ਕੋਈ ਰੱਬ ਦਾ ਪਿਆਰ ਹੈ ਕੋਈ ਰੱਬ ਦੇ ਮਾਰਗ ਤੇ ਚੱਲ ਰਿਹਾ ਹੈ ਇਕਾਗਰਤਾ ਬਖਸ਼ੀ ਮੇਰੇ ਛੁਪੇ ਰਹਿਣ ਦੀ ਚਾਹ ਮਨ ਭਟਕ ਰਿਹਾ ਏ ਸੰਤ ਕਵੀ ਕਹਿੰਦਾ ਸਮੇਂ ਚ ਭਟਕ ਰਿਹਾ ਵਕਤ ਦੇ ਚ ਭਟਕ ਰਿਹਾ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਥੋੜੀ ਜੀਆਂ ਕਾਗਰ ਤਾਂ ਬਖਸ਼ ਨੇ ਬਚਪਨ ਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਭਾਸ਼ਾ ਉਰਦੂ ਦੇ ਚ ਕਾਫੀ ਰਬਾਈਆਂ ਲਿਖੀਆਂ ਨੇ ਭਾਈ ਵੀਰ ਸਿੰਘ ਜੀ ਦੀ ਇਸ ਰਵਾਈ ਨੂੰ ਜਦ ਮੈਂ ਪੜਿਆ ਬੀਤ ਗਈ ਦੀ ਯਾਦ ਪਈ ਹੱਡਾ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਦੋਰ ਬਾਗੋਂ ਦੋ ਮੈਂ ਲਿਖਿਆ ਇੱਕ ਪੰਜਾਬੀ ਦੀ ਇੱਕ ਉਰਦੂ ਦੀ ਤੁਹਾਡੇ ਸਾਹਮਣੇ ਰੱਖਦੇ ਹਾਂ ਕੁਝ माजी ਕੀ ਖਾਕ ਹੂੰ کچھ مستقبل کا نور ہوں کچھ ماضی کی خاک ہوں کچھ مستقبل کا نور ہوں جینا ابھی نہیں آیا کیونکہ حال سے ابھی دور ہوں حال ورطمان ہن اس وقت اسنوں میں پنجابی روپ انج دتا ماضی دیاں یاداں بساگر دیاں چھلا ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਣਾ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨ ਹੁਣ ਵਰਤਮਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ ਕਿੱਥੇ ਮਨ ਭਟਕਦਾ ਕਦੀ ਕਿਸੇ ਕੋਲ ਨਾ ਪੁੱਛਣਾ ਜੇ ਇਤਨੀ ਗੱਲ ਹੁਣ ਅੱਜ ਸੁਣ ਲਈਏ ਜਣਾ ਖਣਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਹੈ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਣ ਕੀ ਕਰੀਏ ਮਨ ਨਹੀਂ ਭਟਕ ਮਨ ਭਟਕਦਾ ਮਨ ਨਹੀਂ ਲੱਗਦਾ ਪਰ ਸਵਾਲ ਇਹ ਮਨ ਕਿੱਥੇ ਭਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਇਹਨੂੰ ਪਹਿਲੇ ਲੈਣਾ ਹੈ ਵਰਤਮਾਨ ਵਿੱਚ ਕਹਿੰਦੇ ਨੇ ਭਗਵਾਨ ਦਾ ਦਰ ਹੈ ਕਿ ਵਰਤਮਾਨ ਭਾਰਤ ਦੇ ॠषि ਇਹ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਪਹੁੰਚ ਜਾਂਦਾ ਹੈ ਕੌਣ ਇਕ ਤੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਵਾਨ ਹੈ ਦੂਸਰਾ ਜਪ ਕਰ ਲੈ ਵਰਤਮਾਨ ਵਿੱਚ ਲਿਆਉਣ ਦਾ ਸਾਧਨ ਜਪ ਹੈ ਹੁਣ ਮੈਂ ਅਰਜ਼ ਕਰਾਂ ਭੂਤ ਕਾਲ ਤੇ ਬੜਾ ਲੰਬਾ ਹੈ ਗੁਜ਼ਰਿਆ ਹੋਇਆ ਸਮਾਂ ਮਾਰਜੀ ਤੇ ਬਹੁਤ ਲੰਬਾ ਹੈ ਭਵਿਸ਼ ਵੀ ਬੜਾ ਲੰਬਾ ਹੈ ਨਾ ਭਵਿਸ਼ ਦਾ ਅੰਤ ਨਾ ਭੂਤਕਾਲ ਦਾ ਅੰਤ ਨਾ ਮਾਜ਼ੀ ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਕਹੇ ਜੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਤਾਈ ਨਹੀਂ ਗੁਰਵਾਨੀ ਨਹੀਂ ਮੰਨਦੀ ਕੋਈ ਭਾਰਤ ਦਾ ਸੰਤ ਅੱਜ ਨੂੰ ਵਰਤਮਾਨ ਨਹੀਂ ਮੰਨਦਾ ਇਹਨੂੰ ਹਾਲ ਨਹੀਂ ਮੰਨਦਾ ਇਸ ਚੱਕਰ 'ਚ ਨਾ ਪੈਣਾ ਅੱਜ ਦਾ ਦਿਨ ਵਰਤਮਾਨ ਹੈ ਤੋ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ ਸਮਾਂ ਕਿਤਨਾ ਹੈ ਵਰਤਮਾਨ ਸਿਰਫ ਇੱਕ ਦਮ ਹੈ ਬਸ ਇੱਕ ਦਮ ਹੈ ਜਿਹੜਾ ਇੱਕ ਦਮ ਹੈ ਨਾ ਬਸ ਇਹ ਹੀ ਵਰਤਮਾਨ ਜਿਹੜਾ ਦਮ ਮੇਰੇ ਮੂੰਹ ਚੋਂ ਨਿਕਲ ਗਿਆ ਮੇਰੇ ਹੱਥ ਦੇ ਚ ਨਹੀਂ ਹੈ ਉਹ ਚਲਾ ਗਿਆ ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ ਚ ਉਹ ਵੀ ਮੇਰੇ ਹੱਥ ਦੇ ਚ ਨਹੀਂ ਹੈ ਮੇਰੇ ਹੱਥ ਵਿੱਚ ਕੀ ਹੈ ਜਿਹੜਾ ਦਮ ਮੇਰੇ ਮੂੰਹ 'ਚ ਹੈ ਓਰੇ ਧਿਆਨ ਨਾਲ ਸੁਣ ਲੈਣਾ ਬਸ ਇਸੇ ਇੱਕ ਦਮ ਨਾਲ ਜਿੰਦਰ ਚਾਹੀਏ ਵਰਤ ਲਈਏ ਪਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਆਉਂਦਾ ਕੁਛ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਵਾਟ ਨਹੀਂ ਤੇ ਆਉਂਦੀ ਇੱਕ ਦਮ ਨਾਲ ਕੋਈ ਵੱਡਾ ਲੰਮਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ ਇੱਕ ਦਮ ਦੇਚ ਕੋਈ ਲੰਮਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇਕਦਮ ਦੇਚ ਕੋਈ ਲੰਬੀ ਚੌੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਤੇ ਇਕਦਮ ਜਨਮ ਸਾਖੀ ਦੀ ਇਹ ਕਥਾ ਹੈ ধনਗੁਰ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਪੁਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਗੁਰ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ ਔਰ ਗਜ਼ਬ ਦੀ ਗੱਲ ਹੈ ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ ਖਾਦਮ ਨੇ ਨੌਕਰ ਨੇ ਨਹੀਂ ਖਾਦਮ ਵੀ ਨਹੀਂ ਨੇ ਫਿਰ ਕੌਣ ਨੇ ਮੇਰੇ ਭਾਈ ਨੇ ਭਾਈ ਮਰਦਾਨਾ ਭਾਈ ਬਾਲਾ ਹਰੀਦਵਾਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ Hindu ਇੱਕ ਮੁਸਲਮਾਨ ਹੈ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਹਿਬ ਕਹਿੰਦੇ ਸੀ ਵਿਚਾਰ ਬੈਠ ਜਾਈਗੇ ਜੇ ਦੋਵੇਂ ਭਾਈ ਮਹਾਨ ਹੈ ਉਹ ਮਰਕ ਜਿਹਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੋਵੇ ਜਿਹਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਾਬ ਕਨੇਸੀ ਵਿੱਚਕਾਰ ਬੈਠ ਜਾਈਏ ਫਿਰ இந்து ਮੁਸਲਮ ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਬਣੀ ਪਿਆਰਿਆਂ ਨਾਲ ਭਾਈ ਸਾਹਿਬ ਨੇ ਭਾਈ ਗੁਰਦਾਸ ਭਾਈ ਮਨੀ ਸਿੰਘ ਅਦੋ ਕਿ ਇੰਨੀਆਂ عظیم ਹਸਤੀਆਂ ਨੂੰ ਉਸੇ ਭਾਈ ਸਾਹਿਬ ਕਰਕੇ ਬੁਲਾਣੇ ਗੁਰੂ ਦਾ ਪਹਿਰਾ ਹੋ ਜਾਣਾ ਕੋਈ ਥੋੜੀ ਗੱਲ ਹੈ ਗੁਰੂ ਦਾ ਪਹਿਰਾ ਮਰਦਾਨੇ 10 ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਮਹਾਰਾਜ ਤੁਹਾਡੀ ਸੰਗਤ ਕਰਦਿਆਂ ਕਰਦਿਆਂ ਹੁਣ ਬਹੁਤ ਭਰੋਸਾ ਨਹੀਂ ਰਿਹਾ ਇਹ ਜਨਮਸਾ ਕੀ ਦਿੱਕਤ ਹੈ ਮਰਦਿਆਂ ਮਰਦਿਆਂ ਦਮ ਨਿਕਲਦਿਆਂ ਨਿਕਲਦਿਆਂ ਮਹਾਰਾਜ ਸੌ ਦਮ ਤੇ ਲਈ ਲਵਾਂਗੇ ਬਸ ਇੰਨਾ ਹੀ ਹੈ ਸੌ ਦਮਾਂ ਦਾ ਭਰੋਸਾ ਜ਼ਿਆਦਾ ਨਹੀਂ ਸਤਿਗੁਰੂ ਕਹਿੰਦੇ ਬਾਲਿਆ ਤੂੰ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾਂਕ ਬਰੋਸਾ ਹੈ ਬਾਲਾ ਕਹਿਣ ਲੱਗਾ ਮਹਾਰਾਜ ਮਰਦਾਨੇ ਨੂੰ ਸਭ ਦਮਾਂ ਦਾ ਬਰੋਸਾ ਹੋਵੇਗਾ ਮੈਨੂੰ ਨਹੀਂ ਹੈ ਮਰਦਿਆਂ ਮਰਦਿਆਂ ਮੈਂ ਤੇ ਇਹੀ ਸੋਚਦਾ ਬੜੀ ਮੁਸ਼ਕਿਲ ਨਾਲ ਦਸ ਦਮਾਂ ਤੇ ਹੀ ਵਿਸ਼ਵਾਸ ਕਰ ਸਕਦਾ ਦਸ ਦਮਾਂ ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਬਰੋਸਾ ਇਹਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਤ ਦੀ ਦੁਨੀਆ 'ਚ ਕਹਿੰਦੇ ਨੇ ਉਸਟ ਲਸ਼ਟਕਾ ਅਲੰਕਾਰ ਉਠਦੀ ਪਿੱਠ ਦੇ ਝੋਂ ਲੱਕੜ ਕੱਢ ਕੇ ਉੱਠ ਨੂੰ ਚਲਾਣਾ ਉਸਟ ਲਸ਼ਟਕਾ ਅਲੰਕਾਰ ਜਿਹਦਾ ਸਵਾਲ ਸੀ ਇਹ ਸਵਾਲ ਉਸੇ ਦਾ ਹੀ ਕਰ ਦੇਣਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰ ਦਿੱਤਾ ਮਹਾਰਾਜ ਫਾਨੂ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਿਗੁਰ ਕਹਿੰਦੇ ਨੇ ਮਰਦਾਨੇ ਆ ਤੈਨੂੰ ਸੋ ਦਮਾਂ ਦਾ ਭਰੋਸਾ ਹੈ ਬਾਲਿਆ ਤੈਨੂੰ 10 ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮ ਹੀ ਮੌਲਤ ਮੌਤ ਨਾ ਜਾਣਾਈ ਪੰਗਤੀ ਮੈਨੂੰ ਇੱਕੋ ਹੀ ਦਮ ਦਾ ਭਰੋਸਾ ਜਿਹੜੇ ਮੇਰੇ ਮਨੋਂ ਚ ਹੈ ਜਿਹੜਾ ਚਲਾ ਗਿਆ ਮੇਰੇ ਹੱਥੇ ਚ ਨਹੀਂ ਤੇ ਜਿਹੜਾ ਆਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਜਿਹੜਾ ਦਮ ਮੇਰੇ ਮੂੰਹ 'ਚ ਹੈ ਬਸ ਇਹ ਇਹ ਨਗਦੀ ਹੈ ਇਸ ਨੂੰ ਵਰਤਮਾਨ ਕਹਿੰਦੇ ਨੇ ਇਸ ਚੱਕਰ 'ਚ ਨਾ ਪੈਣਾ આજ ਦਾ ਸਾਰਾ ਦਿਨ ਵਰਤਮਾਨ ਹੈ ਕਦੇ ਹੀ ਨਹੀਂ ਇੱਕਦਮ ਵਰਤਮਾਨ ਹੈ ਤਾਂ ਹੁਣ ਤਰਗ ਖੜੀ ਹੋਵੇਗੀ ਇੱਕਦਮ ਨਾਲ ਕੀ ਹੁੰਦਾ ਹੈ ਦੁਨੀਆਂ ਦੇ ਸਾਰੇ ਮਹਾ ਮੰਤਰ ਇੱਕਦਮ ਦੇਚ ਉਚਾਰਨ ਹੋ ਜਾਂਦੇ ਨੇ ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਓਮ ਇੱਕ ਦਮ ਚਾਹੀਦਾ ਪਰਾਮ ਇੱਕ ਦਮ ਚੈਤ ਅੱਲਾਹ ਇੱਕੋ ਹੀ ਦਮ ਜਿਤਨੇ ਮਹਾ ਮੰਤਰ ਨੇ ਜਪਦੇ ਉਹ ਇੱਕ ਦਮ ਵਿੱਚ ਉਚਾਰਨ ਹੋ ਜਾਂਦੇ ਨੇ ਤੇ ਜ਼ਿੰਦਗੀ ਇੱਕ ਦਮ ਦੀ ਹੈ ਤੇ ਤਰ ਖੜਾ ਹੋਏ ਇੱਕ ਵਾਰ ਫਿਰ ਵਾਏ ਗੁਰੂ ਆਖਣ ਨਾਲ ਕੀ ਹੁੰਦਾ ਇੱਕ ਦਮ ਨੂੰ ਸੰਸਕ੍ਰਿਤ ਵਿੱਚ ਇੱਕ ਛਣ ਕਹਿੰਦੇ ਨੇ ਛਣ ਇੱਕ ਛਿਨ ਇੱਕ ਜਿੱਤ ਜਾਏ ਇੱਕ ਛਿਨ ਰਿਹਾਇਓ ਕਾਲ ਫਾਸਕੇ ਵਿੱਚ ਨਾ ਆਏ ਇੱਕ ਛਿਨ ਇੱਕ ਦਮ ਦੇ ਵਿੱਚ ਜਿਹੜਾ ਵੀ ਆ ਗਿਆ ਜਿਸ ਨੇ ਧਿਆਨ ਜੋੜ ਲਿਆ ਉਹ ਜਨਮਾਂ ਜਨਮਾਂ ਤਰਾਂ ਦੇ ਦੁੱਖ ਸੰਤਾਪ ਪਾਪਤ ਬਚ ਗਿਆ ਇੱਕ ਛਿਨ ਹਜ਼ਾਰਾਂ ਜਨਮਾਂ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਢੋਣ ਵਾਸਤੇ ਕਰੋੜ ਜਨਮ ਨਹੀਂ ਚਾਹੀਦੇ ਇੱਕ ਛਣ ਚਾਹੀਦਾ ਹੈ ਇੱਕ ਸੈਕਿੰਡ ਕਿਸੇ ਕਮਰੇ ਦੇ ਵਿੱਚ 50 ਸਾਲ ਦਾ ਅੰਧੇਰਾ ਹੋਵੇ ਖੁੱਲਿਆ ਹੀ ਨਾ ਹੋਵੇ ਇੱਕ 50 ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ 50 ਸਾਲ ਚਾਹੀਦੇ ਇੱਕ ਛਣ ਚਾਹੀਦਾ ਬੱਤੀ ਜਲਾਓਗੇ ਅਨੰਤ ਜਨਮਾਂ ਦੇ ਦੁੱਖ ਤੇ ਪਾਪ ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ ਇਸ ਚੱਕਰ 'ਚ ਨਾ ਪੈਣਾ ਬੜੀ ਭਾਰੀ ਨਿਰਾਸ਼ਾ ਪੈਦਾ ਹੋ ਜਾਂਦੀ ਹੈ ਇੱਕ ਛੰਝ ਜਾਈ ਇੱਕ ਜਿਤ ਜائیں ਇੱਕ ਛਿਨ ਦਿਹਾਉ ਨਿਰਭਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਨਿਮਕ ਇੱਕ ਸੈਕਿੰਡ ਗੁਰੂ ਅਰਜਨ ਦੇਵ ਜੀ ਇੱਕ ਛਿਨ ਇੱਕ ਸੈਕਿੰਡ ਹੁਣ ਦੂਸਰਾ ਨੁਕਤਾ ਸੁਣ ਲੈਣਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਦੋਲੇਗਾ ਬਰਦਾਸ਼ਤ ਕਰਨਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦੇ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਨੇ ਡੋਂਦੇ ਪਿੱਟਦੇ ਵੀ ਪੈਣਾ ਕੁਝ ਵੀ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਪਾਪ ਮਿਟ ਜਾਣਗੇ ਇਹ ਦੂਸਰਾ ਨੁਕਤਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਦੁੱਖ ਮਿਟ ਜਾਣਗੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਬਹੁਤ ਔਖਾ ਉਹ ਇੱਕ ਦਫਾ ਵਾਹਿਗੁਰੂ ਆਖਣਾ ਕੀ ਹੈ ਗਾਵੀਏ ਸੁਣੀਏ ਜਬਾਨ ਗਾਇਨ ਕਰੇ ਮਨ ਸੁਨੇ ਤੇ ਦੋਵੇਂ ਇੱਕ ਹੋ ਜਾਣ ਸ਼ਬਦ ਤੇ ਸੁਰਤ ਇੱਕੋ ਜੇ ਕਠਨ ਕਿਸੇ ਨੂੰ ਮੇਰੇ ਪਾਤਸ਼ਾਹ ਨੇ ਕਿ ਆਖਣ ਔਖਾ ਸਾਚਾ ਨਾਮ ਤੇ ਗੁਰਨਾਣਿਕ ਦੇਵ ਜੀ ਮਹਾਰਾਜ ਨੂੰ ਕਹ ਦੇਈ ਤੁਸੀਂ ਔਖਾ ਕਹਿੰਦੇ ਮੈਂ ਹੁਣੇ 10 ਦਫਾ ਕਹਿ ਦਿੰਦਾ ਵਾਹਿਗੁਰੂ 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 ਆਪ ਕਹਿੰਦੇ ਔਖਾ ਇੱਕ ਔਖਾ ਨਹੀਂ ਔਖਾ ਜਬਾਨ ਉਚਾਰਨ ਕਰੇ ਤੇ ਮਨ ਸੁਨੇ ਕਿਸੇ ਨੂੰ ਕਹਿ ਰਹੇ ਨੇ ਮੇਰੇ ਪਾਸ ਕਠਨ ਭਗਤ ਕਬੀਰ ਕਹਿੰਦੇ ਨੇ ਬੇਦ ਕਤੇਬ ਇਫਤਰਾ ਭਾਈ ਦਿਲ ਦਾ ਫਿਕਰ ਨਾ ਜਾਏ ਟੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇਚ ਕਿਦਰੇ ਟਿਕ ਜਾਓ ਖੁਦਾ ਹੁਣੇ ਹੀ ਹਾਜ਼ਰ ਤੁਸੀਂ ਖੁਦਾ ਦੇ ਰੂਪ ਹੋ ਜਾਓਗੇ ਭਗਤ ਕਬੀਰ ਲਬਾ ਲਬੇਕੁਨ ਦੰਬਾ ਦਮਨੋਸ਼ਕੁਨ ਵਮੇ ਹਰਦੋ ਆਲਮ ਫਰਾਮੋਸ਼ਕੁਨ ਭਾਈ ਸਾਭ ਭਾਈ ਨੰਦ ਲਾਲ ਦਮ ਇੱਕ ਪਿਆਲਾ ਹੈ ਇਹਨੂੰ ਭਰ ਖੁਦਾ ਦੇ ਨਾਮ ਨਾਲ ਇਹ ਗੱਲ ਵਖਰੀ ਤੈਨੂੰ ਕਿਤਨੇਕ ਦਮ ਆਉਂਦੇ ਇੱਕ ਪਿਆਲੇ ਖਾਲੀ ਨਹੀਂ ਹੋਣੇ ਭਰ ਦੇ ਨਾਲ ਲਬਾ ਲਬੇਕੁਨ ਦੰਬਾ ਦਮਨੋਸ਼ਕੁਨ ਵਮੇ ਹਰਦੋ ਆਲਮ ਫਰਾਮੋਸ਼ਕੁਨ ਜੇ ਦੋ ਜਹਾਨਾਂ ਦੇ ਪਾਪ ਸੰਤਾਪ ਮਿਟਾਣਾ ਚਾਹਦਾ ਹੈ ਦਮਾਂ ਦੇ ਪਿਆਲਿਆਂ ਨੂੰ ਭਰ ਭਰ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਹੀ ਆਖਿਆ ਸੀ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਇਹਨੂੰ ਆਬ-ਏ-ਹਯਾਤ ਨਾਲ ਭਰ ਇਹਨੂੰ ਭਰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਮਹਾਰਾਜ ਦੀ ਬਾਣੀ ਭਗਤਾਂ ਦੀ ਦੁਨੀਆ 'ਚ ਅੱਜ ਕੀ ਹੈ ਅੱਜ ਤੋਂ ਮੁਰਾਦ ਸਾਰਾ ਦਿਨ ਨਹੀਂ ਅੱਜ ਤੋਂ ਮੁਰਾਦ ਇੱਕਦਮ ਇੱਕਦਮ ਅੱਜ ਹੈ ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੁੰਜਣੀਆਂ ਮਨੋਮਚਿੰਦਣੀਆਂ ਕੱਲ ਤੇ ਕਿਉਂ ਛੋੜਦਾ ਹੈ ਭਵਿਸ਼ ਤੇ ਕਿਉਂ ਛੋੜਦਾ ਹੈ ਹੁਣੇ ਹੀ ਮਿਲਾਪ ਲੈ ਖੁਦਾ ਦਾ ਅੱਜ ਲੈ ਹੁਣੇ ਬਾਬਾ ਫਰੀਦ ਇਹ ਗੱਲ ਵਖਰੀ ਏ ਕਿ 26 ਸਾਲ ਬੜੀ ਸਾਧਨਾ ਕੀਤੀ ਉਹਨਾਂ ਨੇ ਐਸੀ ਕਿਹੜੀ ਸਾਧਨਾ ਜਿਹੜੀ ਉਹਨਾਂ ਨੇ ਨਹੀਂ ਕੀਤੀ ਕੰਨ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਬੁਖ ਇਸ ਸੱਕਰ ਚ ਨਾ ਪੈਣਾ ਜਿਹੜਾ ਭਗਤ ਮਾਲ ਦੇ ਚ ਲਿਖਿਆ ਹੈ ਜਾਂ ਤੁਹਾਨੂੰ ਸੁਣਾਇਆ ਜਾਂਦਾ ਹੈ ਕਾਠ ਦੀ ਰੋਟੀ ਪੇਟ ਤੇ ਬਾਬੇ ਫਰੀਦ ਨੇ ਬੰਨੀ ਰੱਖੀ 12 ਸਾਲ ਬਾਬੇ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਕਾਠ ਦੀ ਰੋਟੀ ਨਾਲ ਬੁਖ ਨਹੀਂ ਮਿਟਦੀ ਕੇ পেট ਤੇ ਬੰਨਣ ਨਾਲ ਭੁੱਖ ਨਹੀਂ ਮਿਟਦੀ পেট ਦੇਚ ਪਾਣ ਨਾਲ ਭੁੱਖ ਮਿਟਦੀ। ਕਿਆ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਬੜੀਆਂ ਬਚਕਾਨੀਆਂ ਕਹਾਣੀਆਂ ਜਿਹੜੀਆਂ ਅਸੀਂ ਬਗਤਾਂ ਸੰਤਾਂ ਮਹਾਪੁਰਸ਼ਾਂ ਨਾਲ ਜੋੜ ਦਿੰਦੇ ਆ ਉਹਨਾਂ ਨੂੰ ਵੀ ਬਚਕਾਨਾ ਬਣਾ ਕੇ ਰੱਖ ਦਿੰਦੇ। ਫਿਰ ਕੀ ਅਰਥ ਨੇ ਰੋਟੀ ਮੇਰੀ ਗਾਠ ਕੀ ਲਾवण ਮੇਰੀ ਬੁਖ ਬਿਰਤ ਹੋ ਗਿਆ ਸੀ ਸਰੀਰ ਬਾਬਾ ਜੀ ਦਾ ਤੇ ਦੰਦ ਨਹੀਂ ਸੰ ਸਾਰੇ ਰਹਿ ਗਏ ਖੁਦ ਕੈਨੇ ਚੱਬਣ ਚੱਲਣ ਰਤਨ ਸੇ ਸੁਣਿਆ ਰਵੇ ਗਏ ਚੱਬਣ ਮੇਰੇ ਦੰਦ ਜਾਂਦੇ ਰਹਿਣ ਨਹੀਂ ਨੇ ਪੁਰਾਣਾ ਜ਼ਮਾਨਾ ਇਸ ਤਰ੍ਹਾਂ ਦੇ ਡੈਂਟਿਸ ਨਹੀਂ ਹੁੰਦੇ ਸਨ ਕੋਈ ਦੰਦ ਲਾ ਦੇਣ ਦੰਦਨੇਸ਼ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਸਤੂ ਗੋਲ ਕੇ ਪੀਂਦੇ ਸਨ ਜਾਂ ਦਲੀਆ ਖਾਂਦੇ ਸਨ ਦੰਦ ਨਹੀਂ ਸਨ ਬਾਬਾ ਫਰੀਦ ਕੰਨ ਰੋਟੀ ਮੇਰੀ ਕਾਢੀ ਘਰਾਂ ਚੋਂ ਮੰਗੀਆਂ ਹੋਈਆਂ ਰੋਟੀਆਂ ਆਉਂਦੀਆਂ ਸੰਡੇਰੇ ਤੇ ਬੱਚੀਆਂ ਕੁੱਚੀਆਂ ਰੋਟੀਆਂ ਲੋਕੀ ਦੇ ਦਿੰਦੇ ਸਨ ਬੱਚੇ ਕੁਛ ਇਨਾਣ ਉਹ ਡੇਰੇ ਚ ਆ ਜਾਂਦੇ ਸਨ ਤੇ ਫਰੀਦ ਉਦੋਂ ਹੀ ਖਾਂਦੇ ਸਨ ਜਦ ਭੁੱਖ ਉਹ ਜ ਨਹੀਂ ਖਾਂਦੇ ਸਨ ਲਾਵਣ ਮੇਰੀ ਭੁੱਖ ਮਲਤਾਨੀ ਝੰਗ ਮੰਗਿਆਣਾ ਮੀਆਂ ਵਾਲੀ ਦਾ ਇਲਾਕਾ ਪਤਾ ਹੈ ਸਾਗ ਸਬਜ਼ੀ ਨੂੰ ਕੀ ਕਹਿੰਦੇ ਲਾਵਣ ਅੱਜ ਵੀ ਲਾਵਣ ਕਹਿੰਦੇ ਲਾਵਣ ਮੇਰੀ ਭੁੱਖ ਸਾਗ ਸਬਜ਼ੀ ਕੀ ਹੈ ਬਸ ਭੁੱਖ ਮੈਂ ਭੁੱਖ ਦੇ ਚ ਖਾਣਾ ਮੈਨੂੰ ਸਵਾਦ ਆਉਂਦਾ ਆਖਿਰ ਸਾਗ ਸਬਜ਼ੀ ਸਵਾਸਤੇ ਨਾ ਕਿ ਰੋਟੀ ਥੋੜੀ ਸਵਾਦੀ ਲਗੇ ਮੁੰਡਾ ਰੁੱਖੀ ਖਾਣੀ ਔਖੀ ਬਾਬਾ ਫਰੀਦ ਕੰਨ ਲਾਵਣ ਕੀ ਹੈ ਮੈਂ ਅਰਜ਼ ਕਰਾਂ ਅੱਜ ਵੀ ਮਲਤਾਨੀ ਵੀਰ ਦਿੱਲੀ ਚ ਬਥੇਰੇ ਨੇ ਪੁਰਾਣੇ ਬਜ਼ੁਰਗ ਲਾਵਣ ਹੀ ਕਹਿੰਦੇ ਜੰਗ ਮੰਗਿਆਣਿਆਂ ਦਾ ਇਲਾਕਾ ਖੁਸ਼ਤਾਬ ਕੁੰਡੀਆਂ ਦਾ ਇਲਾਕਾ ਮੀਆਂ ਵਾਲੀ ਦਾ ਇਲਾਕਾ ਡੇਰਾ ਗਾਜ਼ੀ ਖਾਨ ਦਾ ਇਲਾਕਾ ਲਾਵਣ ਕਹਿੰਦੇ ਰੋਟੀ ਮੇਰੀ ਕਾਠ ਕੀ ਸੁੱਕੀਆਂ ਰੋਟੀਆਂ ਕਠ ਵਰਗੀਆਂ ਨੇ ਲੱਕੜ ਵਰਗੀਆਂ ਤੇ ਮੂੰਹ ਦੇ ਚ ਦੰਦ ਨਾਉਣ ਨੇ ਤੇ ਆਪੇ ਲੱਕੜ ਵਰਗੀਆਂ ਨੇ ਸੁੱਕੀਆਂ ਰੋਟੀਆਂ ਉਹਨਾਂ ਤੇ ਮੂੰਹ ਦੇ ਚ ਦੰਦ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਬੁਖ ਪਰ ਮੈਂ ਖਾਂਦਾ ਉਹਦਾਂ ਜਦ ਮੈਂ ਬਹੁਤ ਭੁੱਖਾ ਹੁੰਦਾ ਮੁੰਝ ਨਹੀਂ ਖਾਂਦਾ ਬੜੀਆਂ ਸੁਆਦੀ ਲੱਗਦੀ ਬੜਾ ਸਵਾਦ ਆਉਂਦਾ ਹੈ ਬੜਾ ਰਸ ਆਉਂਦਾ ਹੈ ਸਾਧਨਾ ਤੇ ਬੜੀ ਗਹਿਰੀ ਕੀਤੀ ਫਰੀਦ ਨੇ ਪਰ ਕਹਿੰਦੇ ਹੁਣੇ ਮਿਲ ਆ ਲੋ ਕੀ ਐਵੇਂ ਲੰਬੇ ਇੰਨੇ ਸਾਲ ਲਾਣੇ ਇੰਨੇ ਦਿਨ ਖਪਣਾ ਅਨੇਕ ਸਾਲਾਂ ਬਦੀ ਬੰਦਗੀ ਕਰਨੀ ਹੁਣੇ ਆਜ ਮਿਲਾਵਾ ਸ਼ੇਖ ਫਰੀਦ ਤਾਕਨ ਕੌਂਜਣਿਆ ਮਨੋ ਮਚਿੰਦਣਿਆ ਜੇ ਮਨ ਨੂੰ ਮਛਰਾਣ ਵਾਲੀਆਂ ਮਨ ਨੂੰ ਬਚਰਾਣ ਦੀਆਂ ਕੌਣ ਨੇ ਵਾਸ਼ਨਾਵਾਂ ਕਿਹੜੀਆਂ ਭਵਿਸ਼ ਦੀ ਚਿੰਤਾ ਬੂਤਕਾਲ ਦੀਆਂ ਯਾਦਾਂ ਔਰ ਕੀ ਨੇ ਜਦ ਤੁਸੀਂ ਬਾਣੀ ਪੜ ਰਿਹਾ ਹੋ ਨਾ ਤੇ ਫੁਰਸ਼ਨ ਖੜਾ ਹੋਵੇ ਕੀ ਕਰੀਏ ਮਨ ਨਹੀਂ ਲੱਗਦਾ ਤਾਂ ਮਨ ਕਿਥੇ ਚਲਾ ਗਿਆ ਗੁਜ਼ਰੇ ਹੋਏ ਕੱਲ ਦੇ ਚਲਾ ਗਿਆ ਆਉਣ ਵਾਲੇ ਕੱਲ ਦੇ ਚਲਾ ਗਿਆ ਹੋਰ ਕੀ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਹੁੰਦੀਆਂ ਨੇ ਮੈਂ ਇੱਕ ਦਫਾ ਫਿਰ ਦौरा ਦੇ ਤਾਂ ਕਿ ਗੱਲ ਹਮੇਸ਼ਾ ਲਈ ਤੁਹਾਨੂੰ ਯਾਦ ਰਹੇ ਕਮ ਸੇ ਕਮ ਇਹ ਸਵਾਲ ਤੇ ਫਿਰ ਕਿਸੇ ਤਵੀ ਨਾ ਕਰਨਾ ਮਨ ਭਟਕਦਾ ਜੀ ਮਨ ਭਟਕਦਾ ਹੈ ਮਨ ਭਟਕਦਾ ਨਹੀਂ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ 'ਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ 'ਚ ਕਿਉਂ ਚਲਾ ਜਾਂਦਾ ਹੈ ਭੂਤਕਾਲ ਦੇ 'ਚ ਮੈਂ ਫਿਰ ਦਰਾਵਾ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਸੁੱਖ ਆਪਣੇ ਨਿਸ਼ਾਨ ਛੱਡ ਗਏ ਨੇ ਯਾਦ ਆਉਂਦੇ ਨੇ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਦੁੱਖ ਆਪਣੀਆਂ ਝੋਟਾਂ ਦੇ ਨਕਸ਼ ਛੱਡ ਗਏ ਨੇ ਯਾਦ ਆਉਂਦੇ ਨੇ ਦੁੱਖ ਸੁੱਖ ਯਾਦ ਆਉਂਦੇ ਬਹੁਤ ਗਹਿਰੇ ਦੁੱਖ ਜੋ ਭੋਗੇ ਹੋਂ ਯਾਦ ਆਉਂਦੇ ਬਹੁਤ ਵੱਡੇ ਸੁੱਖ ਜੋ ਮਿਲੇ ਹੋਂ ਤੇ ਚਲੇ ਗਏ ਹੋਂ ਯਾਦ ਆਉਂਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਸੁੱਖ ਦੁੱਖ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ ਚ ਕਿਉਂ ਹੁਣ ਜੋ ਮਿਲੇ ਹੈ ਕਿਦਰੇ ਇਹ ਨਾ ਚਲਾ ਜਾਏ ਚਿੰਤਾ ਪਿਛੇ ਤੇ ਮਿਲੇ ਸਨ ਸੁੱਖ ਚਲੇ ਗਏ ਹੁਣ ਜੋ ਕੁਛ ਹੈ ਕਿਧਰੇ ਚਲਾ ਨਾ ਕਿ ਜੀਵਨ ਹੈ ਕਿਧਰੇ ਚਲਾ ਨਾ ਜਾਏ ਜਵਾਨੀ ਹੈ ਕਿਧਰੇ ਚਲੀ ਨਾ ਜਾਏ ਮਿਲੇ ਨੇ ਸੁਖ ਕਿਧਰੇ ਚਲੇ ਨਾ ਜਾਣ ਚਿੰਤਾ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਕੰਠ ਹੋਵੇਗਾ ਕਿਉਂਕਿ ਸ਼ਲੋਕਾਂ ਦੀ ਬਾਣੀ 'ਚ ਇਹ ਸ਼ਲੋਕ ਜਦੋਂ ਆਉਂਦਾ ਮੈਂ ਦੇਖਿਆ ਸਾਰੇ ਹੀ ਪੜਦੇ ਨੇ ਪਰ ਇਹਦੇ ਅਰਥ ਬੜੇ ਗੈਬੀ ਨੇ ਅਗੰਮੀ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨਹੀ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ther ਨਹੀਂ ਕੋਏ ਤੁਸੀਂ ਆਖੋਗੇ ਸਿੱਧਾ ਸ਼ਲੋਕੇ ਦੇ ਤੇ ਅਰਥ ਸਾਨੂੰ ਆਉਂਦੇ ਮੈਨੂੰ ਵੀ ਵੀ 25 ਸਾਲ ਬਿਲੇ ਖੜ ਰਿਹਾ ਮੇਰੇ ਤੇ ਵੀ ਅਰਥ 7-8 ਸਾਲ ਤੋਂ ਖੁੱਲੇ ਨੇ ਪਹਿਲੇ ਨਹੀਂ ਪਹਿਲੇ ਮੈਂ ਵੀ ਟੀਕੇ ਦੇ ਵਿੱਚ ਮੱਖੀ ਤੇ ਮੱਖੀ ਮਾਰਦਾ ਰਿਹਾ ਅਰਥ ਇਹ ਨਹੀਂ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਦਰਸਲ ਮਹਾਰਾਜ ਇਥੇ ਇਹ ਕਹਿ ਰਹੇ ਚਿੰਤਾ ਨਾ ਕਰ। ਚਿੰਤਾ ਤੇ ਤਾਂ ਕਰ ਜੇ ਕੁਝ ਅਨਹੋਣੀ ਹੁੰਦੀ ਹੋਵੇ। ਪਤਾ ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਇਸ ਸ਼ਲੋਕ ਦੇ ਸਾਇਬ ਬਿਆਨ ਪੇ ਕਰਦੇ ਹਨ। ਪਹਿਲਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਪਿਆ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾ ਹੋ ਨਾ ਜਾ ਇਹ ਚਿੰਤਾ ਬਣੀ ਹੋਈ ਹੈ ਦੂਸਰਾ ਚਿੰਤਾ ਦਾ ਕਾਰਨ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਐਸਾ ਹੋਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਪਰ ਅੰਦਰ ਚਿੰਤਾ ਬਣੀ ਰਹੇ ਮਤਾ ਨਾ ਹੋਵੇ ਨਾ ਹੋਵੇ ਇਹ ਚਿੰਤਾ ਦੇ ਦੋ ਕਾਰਨ ਨੇ ਮੈਂ ਫਿਰ ਦੁਹਰਾਉਣਾ ਤਾਂ ਕਿ ਪੂਰੀ ਪਕੜ ਆ ਜਾਏ کم ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਕਬੀਰ ਕਹਿੰਦੇ ਨਾ ਪਾਰੋ ਸਿੱਖੇ ਜੋ ਹੁਆ ਤੂੰ ਆਪਣੇ ਵੀ ਜਾਣ ਕਿਹੜੇ ਚੱਕਰਾਂ 'ਚ ਤੂੰ ਪਿਆ ਹੈ ਪड़ोसी ਦੀ ਅਰਥੀ ਨਿਕਲੀਏ ਤੇਰੀ ਵੀ ਨਿਕਲੇਗੀ ਕਿਹੜੇ ਚੱਕਰਾਂ 'ਚ ਤੂੰ ਪਿਆ ਹੈ ਆੜੋ ਸਿੱਕੇ ਜੋ ਹੁਆ ਤੂੰ ਆਪਣੇ ਵੀ ਜਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੋਇਆ ਕਿਸੇ ਦਾ ਨੁਕਸਾਨ ਹੋਵੇ ਭਈ ਮੇਰਾ ਤਾਂ ਨਾ ਹੋਵੇ ਹੋਈਏ ਕਿਸੇ ਦੀ ਬੇਇੱਜ਼ਤੀ ਹੋਵੇ ਭਈ ਕਮ ਸੇ ਕਮ ਮੇਰੀ ਤੇ ਨਾ ਹੋਵੇ ਕੋਈ ਅਸਾਧ ਰੋਗ ਅਸਾਧ ਬਿਮਾਰੀ ਚੰਬੜੀਏ ਕਿਸੇ ਨੂੰ ਕਮ ਸੇ ਕਮ ਮੈਨੂੰ ਤੇ ਨਾ ਚੰਬੜੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਕਿ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਮੇਰੀ ਕਾਮਨਾ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਮਤਰਾ ਨਾ ਹੋਵੇ ਪਤਾ ਹੈ ਗੁਰ ਤੇਗ ਬਹਾਦਰ ਸਾਹਿਬ ਇਸ ਸਲੋਕ ਵਿੱਚ ਕੀ ਕਹਿ ਰਹੇ ਨੇ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕਿਹੜੀ ਕਰ ਪਰੇਸ਼ੁਤ ਜੋ ਹੁੰਦਾ ਹੈ ਉਹ ਹੁੰਦਾ ਤੇਰੇ ਲਖ ਰੋਕਣ ਦੇ ਬਾਵਜੂਦ ਵੀ ਨਹੀਂ ਰੁਕੇਗਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੇਰੇ ਲੱਖ ਕਰਨ ਦੇ ਬਾਵਜੂਦ ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੂੰ ਲੱਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਆਵਾਂ ਜਵਾਨੀ ਬੁਢੇਪੇ 'ਚ ਬਦਲੇ ਬਸ ਇੱਕੋ ਹੀ ਉਦਾਹਰਣ ਕਾਫੀ ਹੈ ਤੂੰ ਲੱਖ ਕੋਸ਼ਿਸ਼ ਕਰ ਮੇਰੇ ਚਿੱਟੇ ਵਾਲ ਨਾ ਉਹਨ ਹੋਣਗੇ ਕਰ ਜਿੰਨੇ ਉਪਾਅ ਕਰਨੇ ਨੇ ਕਰ ਲੈ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਚਿੰਤਾ ਹੋ ਨਾ ਜਾਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਮਤ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਕਿਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰਦੇ ਨੇ ਜੋ ਹੋਵਾ ਹੋ ਵਤ ਸੋ ਜਾਣੇ ਆਖਿਆ ਗਿਆ ਨੇ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਇਆ ਹੁਣ ਹਾਰਸੀ ਹੋ ਨਾ ਰਸੀ ਤੇਰੇ ਕੀਤੇ ਕਰਮ ਉਸ ਦੇ ਬਣੇ ਬੋਏ ਵਿਧਾਨ ਜੋ ਕੁਝ ਹੋਇਆ ਏ ਇਹ ਹੋਣ ਹਾਰਸੀ ਹੋ ਕੇ ਰਹਿਣਾ ਸੀ ਹੁਣ ਇਸ ਨੂੰ ਖਿੜੇ ਮੱਥੇ ਕਬੂਲ ਕਰ ਲੈ ਤੇ ਪ੍ਰਭੂ ਦਾ ਚੰਤਨ ਕਰ